ਸ਼੍ਰੀ ਮੁਕਤਸਰ ਸਾਹਿਬ ਤੋਂ ਸਾਲਸਾਰ ਧਾਮ ਲਈ ਰਵਾਨਾ ਹੋਈ ਬੱਸ, ਬਜ਼ੁਰਗਾਂ ਨੇ ਸੀਐਮ ਮਾਨ ਨੂੰ ਦਿੱਤੀਆਂ ਅਸੀਸਾਂ, ਕਹਿੰਦੇ ਸਾਡੀ ਖੁਆਇਸ਼ ਨੂੰ ਪੂਰਾ ਕਰਨ ਲਈ ਧੰਨਵਾਦ। ਲੁਧਿਆਣਾ 'ਚ ਜਿਮ 'ਚ ਨੌਜਵਾਨ ਦੀ ਭੇਤ ਭਰੇ ਹਾਲਾਤਾਂ 'ਚ ਮੌਤ, ਰੋਂਦੀ ਮਾਂ ਦਾ ਨਹੀਂ ਦੇਖਿਆ ਜਾਂਦਾ ਹਾਲ, ਜਿਮ ਮਾਲਕ ਉੱਤੇ ਲੱਗੇ ਇਲਜ਼ਾਮ। ਸੰਗਰੂਰ 'ਚ ਘਨੌਰੀ 'ਚ ਆਨਰ ਕਿਲਿੰਗ ਦਾ ਮਾਮਲਾ, ਪਿਓ ਅਤੇ ਚਾਚੇ ਨੇ ਧੀ ਨੂੰ ਫਾਹੇ ਨਾਲ ਟੰਗਿਆ, ਪੁਲਿਸ ਨੇ ਦੋਹਾਂ ਨੂੰ ਕੀਤਾ ਗ੍ਰਿਫਤਾਰ। ਬਟਾਲਾ ਚਾਈਨਾ ਡੋਰ ਵੇਚਣ ਵਾਲਿਆਂ ਖਿਲਾਫ ਵੱਡੇ ਵਕੀਲ ਹੋ ਗਏ ਇਕੱਠੇ, ਕਹਿੰਦੇ ਇਰਾਦਾ ਏ ਕਤਲ ਉੱਤੇ ਪਵਾਵਾਂਗੇ ਪਰਚਾ, ਪੰਜਾਬ ਸਰਕਾਰ ਨੂੰ ਕਾਨੂੰਨ ਬਣਾਉਣ ਦੀ ਵੀ ਕੀਤੀ ਮੰਗ। ਸਿਰਫ ਰਾਜਸੀ ਮਨਸਾ ਉੱਤੇ ਪਾਰਟੀ ਨੂੰ ਬਚਾਉਣ ਲਈ ਸੁਖਬੀਰ ਬਾਦਲ ਨੇ ਮੁਆਫੀ ਵਾਲਾ ਢੋਂਗ ਰਚਿਆ, ਹਰਮੀਤ ਸਿੰਘ ਕਾਲਕਾ। ਮੋਰਿੰਡਾ ਸੀਐਮ ਮਾਨ ਨਾਲ ਮੁਲਾਕਾਤ ਤੋਂ ਬਾਅਦ ਬੱਚਿਆਂ 'ਚ ਭਾਰੀ ਉਤਸ਼ਾਹ, ਕਹਿੰਦੇ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨਾਲ ਕੀਤੀ ਗੱਲ। ਨਸ਼ਾ ਤਸਕਰੀ ਵਿੱਚ ਪੰਜਾਬੀ ਟਰੱਕ ਡਰਾਈਵਰ ਨੂੰ ਪੰਦਰਾਂ ਸਾਲ ਸਜ਼ਾ, ਸਜ਼ਾ ਤੋਂ ਡਰਦਾ ਕੈਨੇਡਾ ਤੋਂ ਭਾਰਤ ਭੱਜਿਆ ਟਰੱਕ ਡਰਾਈਵਰ। ਸਦਨ ਵਿੱਚ ਘੁਸਪੈਠ ਕਰਨ ਵਾਲੇ ਚਾਰ ਮੁਲਜ਼ਮਾਂ ਨੂੰ ਅਦਾਲਤ ਨੇ ਸੱਤ ਦਿਨਾਂ ਦੇ ਪੁਲਿਸ ਰਿਮਾਂਡ ਉੱਤੇ ਭੇਜਿਆ। ਸੁਲਤਾਨਪੁਰ ਲੋਧੀ 'ਚ ਭਿਆਨਕ ਸੜਕ ਹਾਦਸੇ 'ਚ ਪੰਜ ਸਾਲ ਮਾਸੂਮ ਬੱਚੀ ਦੀ ਗਈ ਜਾਨ, ਪੰਜ ਜਣੇ ਹੋਏ ਜ਼ਖਮੀ, ਨਹੀਂ ਦੇਖਿਆ ਜਾਂਦਾ ਰੋਂਦੇ ਪਰਿਵਾਰ ਦਾ ਹਾਲ। ਕਪੂਰਥਲਾ 'ਚ ਸ਼ੱਕੀ ਹਾਲਾਤਾਂ 'ਚ ਮਾਪਿਆਂ ਦਾ ਇਕਲੌਤਾ ਪੁੱਤ ਹੋਇਆ ਗਾਇਬ, ਪਤਨੀ ਨੂੰ ਛੱਡਣ ਗਿਆ ਸੀ ਸੈਂਟਰ, ਮੁੜ ਕੇ ਨਹੀਂ ਪਰਤਿਆ ਘਰ, ਮਾਸੂਮ ਪੁੱਤ ਅਤੇ ਪਤਨੀ ਦਾ ਰੋ ਰੋ ਬੁਰਾ ਹਾਲ। ਸ਼੍ਰੀ ਮੁਕਤਸਰ ਸਾਹਿਬ ਤੋਂ ਸਾਲਸਾਰ ਧਾਮ ਲਈ ਰਵਾਨਾ ਹੋਈ ਬੱਸ, ਬਜ਼ੁਰਗਾਂ ਨੇ ਸੀਐਮ ਮਾਨ ਨੂੰ ਦਿੱਤੀਆਂ ਅਸੀਸਾਂ, ਕਹਿੰਦੇ ਸਾਡੀ ਖੁਆਇਸ਼ ਨੂੰ ਪੂਰਾ ਕਰਨ ਲਈ ਧੰਨਵਾਦ। ਲੁਧਿਆਣਾ 'ਚ ਜਿਮ 'ਚ ਨੌਜਵਾਨ ਦੀ ਭੇਤ ਭਰੇ ਹਾਲਾਤਾਂ 'ਚ ਮੌਤ, ਰੋਂਦੀ ਮਾਂ ਦਾ ਨਹੀਂ ਦੇਖਿਆ ਜਾਂਦਾ ਹਾਲ, ਜਿਮ ਮਾਲਕ ਉੱਤੇ ਲੱਗੇ ਇਲਜ਼ਾਮ। ਸੰਗਰੂਰ 'ਚ ਘਨੌਰੀ 'ਚ ਆਨਰ ਕਿਲਿੰਗ ਦਾ ਮਾਮਲਾ, ਪਿਓ ਅਤੇ ਚਾਚੇ ਨੇ ਧੀ ਨੂੰ ਫਾਹੇ ਨਾਲ ਟੰਗਿਆ, ਪੁਲਿਸ ਨੇ ਦੋਹਾਂ ਨੂੰ ਕੀਤਾ ਗ੍ਰਿਫਤਾਰ। ਬਟਾਲਾ ਚਾਈਨਾ ਡੋਰ ਵੇਚਣ ਵਾਲਿਆਂ ਖਿਲਾਫ ਵੱਡੇ ਵਕੀਲ ਹੋ ਗਏ ਇਕੱਠੇ, ਕਹਿੰਦੇ ਇਰਾਦਾ ਏ ਕਤਲ ਉੱਤੇ ਪਵਾਵਾਂਗੇ ਪਰਚਾ, ਪੰਜਾਬ ਸਰਕਾਰ ਨੂੰ ਕਾਨੂੰਨ ਬਣਾਉਣ ਦੀ ਵੀ ਕੀਤੀ ਮੰਗ। ਸਿਰਫ ਰਾਜਸੀ ਮਨਸਾ ਉੱਤੇ ਪਾਰਟੀ ਨੂੰ ਬਚਾਉਣ ਲਈ ਸੁਖਬੀਰ ਬਾਦਲ ਨੇ ਮੁਆਫੀ ਵਾਲਾ ਢੋਂਗ ਰਚਿਆ, ਹਰਮੀਤ ਸਿੰਘ ਕਾਲਕਾ।
ਮੋਰਿੰਡਾ ਸੀਐਮ ਮਾਨ ਨਾਲ ਮੁਲਾਕਾਤ ਤੋਂ ਬਾਅਦ ਬੱਚਿਆਂ 'ਚ ਭਾਰੀ ਉਤਸ਼ਾਹ, ਕਹਿੰਦੇ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨਾਲ ਕੀਤੀ ਗੱਲ। ਨਸ਼ਾ ਤਸਕਰੀ ਵਿੱਚ ਪੰਜਾਬੀ ਟਰੱਕ ਡਰਾਈਵਰ ਨੂੰ ਪੰਦਰਾਂ ਸਾਲ ਸਜ਼ਾ, ਸਜ਼ਾ ਤੋਂ ਡਰਦਾ ਕੈਨੇਡਾ ਤੋਂ ਭਾਰਤ ਭੱਜਿਆ ਟਰੱਕ ਡਰਾਈਵਰ। ਸਦਨ ਵਿੱਚ ਘੁਸਪੈਠ ਕਰਨ ਵਾਲੇ ਚਾਰ ਮੁਲਜ਼ਮਾਂ ਨੂੰ ਅਦਾਲਤ ਨੇ ਸੱਤ ਦਿਨਾਂ ਦੇ ਪੁਲਿਸ ਰਿਮਾਂਡ ਉੱਤੇ ਭੇਜਿਆ। ਸੁਲਤਾਨਪੁਰ ਲੋਧੀ 'ਚ ਭਿਆਨਕ ਸੜਕ ਹਾਦਸੇ 'ਚ ਪੰਜ ਸਾਲ ਮਾਸੂਮ ਬੱਚੀ ਦੀ ਗਈ ਜਾਨ, ਪੰਜ ਜਣੇ ਹੋਏ ਜ਼ਖਮੀ, ਨਹੀਂ ਦੇਖਿਆ ਜਾਂਦਾ ਰੋਂਦੇ ਪਰਿਵਾਰ ਦਾ ਹਾਲ। ਕਪੂਰਥਲਾ 'ਚ ਸ਼ੱਕੀ ਹਾਲਾਤਾਂ 'ਚ ਮਾਪਿਆਂ ਦਾ ਇਕਲੌਤਾ ਪੁੱਤ ਹੋਇਆ ਗਾਇਬ, ਪਤਨੀ ਨੂੰ ਛੱਡਣ ਗਿਆ ਸੀ ਸੈਂਟਰ, ਮੁੜ ਕੇ ਨਹੀਂ ਪਰਤਿਆ ਘਰ। ਮਾਸੂਮ ਪੁੱਤ ਅਤੇ ਪਤਨੀ ਦਾ ਰੋ ਰੋ ਬੁਰਾ ਹਾਲ।